ਕਿਉਂਕਿ ਇਹ ਵੀ ਬੜਾ ਮਸਲਾ ਜ਼ਰੂਰੀ ਸੀ ਪੰਜਾਬ ਦੇ ਵਿੱਚ। ਮਸਲਾ ਤੇ ਚੱਲ ਰਿਹਾ ਸੀਗਾ ਕਣਕ ਨੂੰ ਇਕੱਠੀ ਕਰਨ ਦਾ, ਕਣਕ ਨੂੰ ਇਕੱਠੀ ਹੋ ਗਈ ਸੀ। ਚਲੋ ਸਰਕਾਰ ਵੀ ਕਹਿ ਰਹੀ ਹੈ ਕਿ ਜਿੰਨਾ ਕੁ ਅਸੀਂ ਟੀਚਾ ਮਿੱਥਿਆ ਸੀਗਾ ਉਹ ਅਸੀਂ ਕਣਕ ਇਸ ਵਾਰੀ ਖਰੀਦ ਲਈ ਹੈ। ਪਰ ਉਸ ਤੋਂ ਬਾਅਦ ਆ ਹੁਣ ਜਿਹੜਾ ਮਾਹੌਲ ਬਣ ਗਿਆ ਉਹਦੇ ਵਿੱਚ ਲਿਫਟਿੰਗ ਵਾਲਾ ਚੱਕਰ, ਉਹਦਾ ਫੇਰ ਰੌਲਾ ਪੈ ਰਿਹਾ।
ਹਾਂਜੀ, ਜ਼ੋਰਾਵਰ ਢਿੱਲੋਂ ਕਹਿ ਰਿਹਾ ਕਿ ਤਰਨ ਤਾਰਨ ਦੇ ਪਿੰਡ ਪਿੱਛੇ ਕਰ ਦਿੱਤੇ ਜੀ। ਦੇਖੋ, ਮੈਂ ਤੁਹਾਨੂੰ ਦੱਸਾਂ, ਮੇਰਾ ਦੋਸਤ ਰਹਿੰਦਾ ਪੱਟੀ, ਰਾਤੀ ਅਸੀਂ ਗੱਲ ਕਰ ਰਹੇ ਸਾਂ ਤੇ ਉਹਨੇ ਤੇ ਦੱਸਿਆ ਕਿ ਮਤਲਬ ਕਿ ਉੱਠਣੇ ਸ਼ੁਰੂ ਹੋ ਗਏ ਬੰਦੇ, ਕੱਲ ਰਾਤ ਹੀ ਗੱਲ ਕਰ ਰਿਹਾ ਸੀਗਾ।
ਹੂੰ
ਚਲੋ ਪ੍ਰਸ਼ਾਸਕੀ ਪੱਧਰ ਤੇ ਕੁਝ ਚੀਜ਼ਾਂ ਹੁੰਦੀਆਂ ਕਿ ਪੈਨਿਕ ਕ੍ਰੀਏਟ ਨਾ ਹੋਵੇ, ਪਰ ਇੱਥੋਂ ਮਮਦੋਟੋਂ ਪਰਸੋਂ ਦੇ ਉੱਠਣੇ ਸਟਾਰਟ ਹੋ ਗਏ ਸਨ ਲੋਕ ਇਸ ਸੈਕਟਰ ਦੇ ਵਿੱਚ।
ਹੂੰ ਜੀ, ਹਾਂਜੀ, ਟਾਈਮ ਹੋ ਗਿਆ ਬਿਲਕੁਲ।
ਕਰੋ ਗੱਲ ਜੀ, ਟਾਈਮ ਤੁਹਾਡੇ ਕੋਲ ਤਾਂ।
ਮੈਂ ਤਾਂ ਸਿਰਫ ਕਣਕ ਦੀ ਗੱਲ ਕਰ ਰਿਹਾ ਸੀ ਕਿ ਐਸ ਜਿਹੜਾ ਇਹ ਮਾਹੌਲ ਬਣਿਆ ਹੋਇਆ ਹੈ, ਸਾਰੇ ਮਾਹੌਲ ਦੇ ਵਿੱਚ ਕਣਕ ਵਾਲਾ ਕੀ ਬਣਨਾ ਜੀ?
ਨਹੀਂ, ਕਣਕ ਤਾਂ ਹੁਣ ਦੇਖੋ ਗੱਲ ਇਹ ਹੈ ਕਿ ਕਣਕ ਤਾਂ ਭਾਅ ਤੇ ਲੱਗ ਚੁੱਕਾ, ਸਾਰੀ ਖਰੀਦ ਹੋ ਚੁੱਕੀ ਹੈ।
ਹੂੰ
ਇੱਕ ਸੌ ਚੌਵੀ ਲੱਖ ਮੀਟ੍ਰਿਕ ਟਨ ਜੋ ਜਿਹੜੀ ਕਣਕ ਦਾ ਟੀਚਾ ਸੀ ਉਹ ਸਰ ਹੋ ਗਿਆ ਜੀ ਕੱਲ ਕੇ ਪਰਸੋਂ।
ਜੀ ਜੀ ਬਿਲਕੁਲ, ਕਹਿ ਰਹੀ ਸਰਕਾਰ ਵੀ ਕਿ ਅਸੀਂ ਆਪਦੇ ਟੀਚੇ ਤੋਂ ਵੀ ਜ਼ਿਆਦਾ ਕਣਕ ਖਰੀਦ ਲਈ ਹੈ।
ਉਹ ਤਾਂ ਹੁਣ ਇਹ ਹੈ ਨਾ, ਜਿਹੜੀ ਹਾਲੇ ਬਾਜ਼ਾਰ ਚ ਆਉਣੀ ਆ, ਮੰਡੀਆਂ ਚ ਆਉਣੀ ਆ, ਠੀਕ ਹੈ ਜੀ, ਤੇ ਜਾਂ ਮਤਲਬ ਕਿ ਜਿਹਦਾ ਹਾਲੇ ਭਾਅ ਲੱਗਣ ਵਾਲਾ ਪਿਆ ਹੋਊਗਾ ਤਾਂ ਉਹ ਟੀਚੇ ਤੋਂ ਵੀ ਵੱਧ ਚਲੇ ਜਾਣੀ ਆ।
ਹੂੰ ਜੀ।
ਗੱਲ ਹੁਣ ਲਿਫਟਿੰਗ ਦੀ ਆ ਕਿ ਦੇਖੋ ਲਿਫਟਿੰਗ ਦੇ ਵਿੱਚ ਇਹ ਸਮੱਸਿਆ ਕੱਲ੍ਹ ਨੂੰ ਆ ਸਕਦੀ ਹੈ ਕਿ ਹਾਲੇ ਲਿਫਟਿੰਗ ਜਿਹੜੀ ਉਹ ਬਕਾਇਆ ਪਈ ਆ, ਕਿ ਜਿਵੇਂ ਰਾਤ ਨੂੰ ਇਹ ਲਾਈਟਾਂ ਲੂਟਾਂ ਬੰਦ ਕਰਦੇ ਆ।
ਹੂੰ
ਆ ਹੁਣ ਕੱਲ ਇੱਥੇ ਮਲੋਟ ਦੇ ਵਿੱਚ ਸਾਈਲੋ ਜਗਦਾ ਪਿਆ ਸੀ, ਸਾਰਾ ਮਲੋਟ ਬੰਦ ਸੀ।
ਬੰਦ ਸੀ। ਹੂੰ
ਤੇ ਇਹ ਫਿਰ ਸਾਈਲੋ ਬੰਦ ਜੇ ਚੱਲਦਾ ਸਾਈਲੋ ਤੇ ਦੂਰੋਂ ਲਿਸ਼ਕਦਾ ਪਿਆ ਸੀ, ਮੇਰੇ ਕੋਲ ਤਸਵੀਰ ਆ ਹੈ।
ਦਿਸ ਜਾਂਦਾ ਹੈ। ਹੂੰ
ਤੇ ਵੀ ਫਿਰ ਸ਼ਹਿਰ ਬੰਦ ਕਰਨ ਦਾ ਕੀ ਤੁਕ ਆ? ਉਹ ਤੇ ਵਿਚਾਲੇ ਜੇ ਆ, ਜੇ ਕੋਈ ਬਲਾ ਉੱਤੇ ਉੱਤੇ ਆ ਕੇ ਡਿੱਗੀ ਤੇ ਦੂਜੇ ਤੇ ਆਪੇ ਰਗੜੇ ਜਾਣੇ ਨੇ।
ਆਓ ਜਦੋਂ ਸਭ ਤੋਂ ਵੱਡੀ ਲਾਟ ਤੇ ਵਿਚਾਲੇ ਪਈ ਹੈ। ਦੂਜੇ ਆਪਣੇ ਲੈ ਡਿੱਗਣਾ ਨਾਲ।
ਸੋ ਇਸ ਕਰਕੇ ਇਹ ਆ ਕਿ ਜੇ ਉੱਥੇ ਲਾਈਟਾਂ ਬੰਦ ਹੁੰਦੀਆਂ ਤੇ ਕੰਮ ਬੰਦ ਹੋਊ।
ਹੂੰ
ਇਹੀ ਹਾਲ ਜਿਹੜਾ ਮੰਡੀਆਂ 'ਚ ਮਾਲ ਪਿਆ, ਜੇ ਉੱਥੇ ਲਾਈਟਾਂ ਬੰਦ ਕਰੋਗੇ ਕੀ ਬਣੂ?
ਜੀ।
ਰਾਤ ਨੂੰ ਕੰਮ ਚੱਲਦਾ ਕਈ ਥਾਵਾਂ ਤੇ, ਪੈੜੇ ਵੀ ਚੱਲਦੇ ਕਈ ਥਾਈਂ, ਸਾਈਲੋ ਦਾ ਕੰਮ ਚੱਲਦਾ।
ਹੂੰ ਹੂੰ
ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਇਹ ਦਵਾ ਦਵ ਸਰਕਾਰ ਨੂੰ ਇਸ ਪਾਸੇ ਵੀ ਧਿਆਨ ਦੇ ਕੇ ਕੰਮ ਨਿਬੇੜਨਾ ਚਾਹੀਦਾ ਹੈ।
ਜੀ ਜੀ ਇਸ ਤੋਂ ਪਹਿਲਾਂ ਕਿ ਕੋਈ ਮਾਹੌਲ ਹੋਰ ਜ਼ਿਆਦਾ ਖਰਾਬ ਹੋਵੇ।
ਕੁਝ ਕਣਕ ਹੁਣ ਕਿਉਂਕਿ ਮੰਡੀਆਂ 'ਚ ਖਰਾਬ ਹੋ ਗਈ ਆ, ਉਹ ਆੜਤੀਆਂ ਨੂੰ ਬਹੁਤ ਖੱਜਲ ਕੀਤਾ ਜਾ ਰਿਹਾ।
ਹੂੰ
ਐਫ ਸੀ ਆਈ ਦੇ ਜਿਹੜੇ ਹੈਗੇ ਨੇ, ਠੀਕ ਹੈ ਨਾ, ਕਰਮਚਾਰੀ, ਉਹਨਾਂ ਨੂੰ ਥੋੜੀ ਬਹੁਤੀ ਮਤਲਬ ਕਿ ਛੋਟ ਦੇ ਕੇ ਜਿੱਥੇ ਕਣਕ ਲੱਗਦੀ ਜਿੰਨੀ ਕੁ ਉਸ ਹਿਸਾਬ ਨਾਲ ਜੋ ਵੀ ਐਡਜਸਟਮੈਂਟ ਹੈ ਕਰਕੇ ਸਰਕਾਰ ਦੇ ਨਾਲ, ਕੇਂਦਰ ਸਰਕਾਰ ਨਾਲ, ਏਜੰਸੀ ਨਾਲ, ਤੇ ਚੁਕਵਾਓ ਕਣਕ।
ਜੀ। ਹੂੰ ਹੂੰ ਬਿਲਕੁਲ ਬਿਲਕੁਲ ਮਿੰਟੂ ਜੀ, ਬਾਕੀ ਫਿਕਰਾਂ ਦੇ ਵਿੱਚੋਂ ਚਲੋ ਇਹ ਫਿਕਰ ਤੇ ਨਿਬੜੇ ਲੋਕਾਂ ਦੀ ਘੱਟੋ ਘੱਟ ਜਿਨ੍ਹਾਂ ਦੀ ਕਣਕ ਦੇ ਵਿੱਚ ਵਿਚਾਲੇ ਪਈ ਹੈ ਜਾਂ ਕੋਈ ਖਰੀਦ ਬੰਨੀਓ ਪਈ ਹੈ ਜਾਂ ਲਿਫਟਿੰਗ ਬੰਨੀਓ ਪਈ ਹੈ।